ਇੱਕ ਪਿੰਡ ਦੇ ਬਾਹਰ ਇੱਕ ਸਾਧੂ ਡੇਰਾ ਲਾ ਕੇ ਬੈਠਾ ਸੀ। ਉਹ ਉੱਥੋਂ ਦੀ ਲੰਘਣ ਵਾਲੇ ਹਰੇਕ ਇਨਸਾਨ ਨੂੰ ਬਸ ਇੱਕੋ ਗੱਲ ਬੋਲਦਾ, ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ। ਉਸ ਰਾਸਤੇ ਤੋਂ ਗੁਜ਼ਰਨ ਵਾਲੇ ਲੋਕ ਉਸ ਨੂੰ ਪਾਗਲ ਸਮਝਦੇ ਸਨ। ਉਹ ਉਸ ਦੀਆਂ ਇਹ ਗੱਲਾਂ ਸੁਣ ਕੇ ਅਣਸੁਣਿਆ ਕਰ ਦਿੰਦੇ ਤੇ ਜਿਹੜੇ ਸੁਣਦੇ ਸੀ ਉਹ ਉਸ ਉੱਤੇ ਹੱਸਦੇ ਸੀ। ਇੱਕ ਦਿਨ ਇੱਕ ਬੇਰੁਜ਼ਗਾਰ ਨੌਜਵਾਨ ਉਸ ਰਾਸਤੇ ਵੱਲ ਦੀ ਲੰਘ ਰਿਹਾ ਸੀ। ਸਾਧੂ ਦੇ ਬੋਲਣ ਦੀ ਆਵਾਜ਼ ਉਸ ਦੇ ਕੰਨਾਂ ਵਿੱਚ ਵੀ ਪਈ, ਜੋ ਚਾਹੋਗੇ ਸੋ ਪਾਓਗੇ, ਜੋ ਚਾਹੋਗੇ ਸੋ ਪਾਓਗੇ। ਇਹ ਵਾਕ ਸੁਣ ਕੇ ਉਹ ਨੌਜਵਾਨ ਉਸ ਸਾਧੂ ਕੋਲ ਆਇਆ ਤੇ ਸਾਧੂ ਨੂੰ ਪੁੱਛਣ ਲੱਗਾ, ਬਾਬਾ ਜੀ, ਤੁਸੀਂ ਬਹੁਤ ਦੇਰ ਤੋਂ ਇਹ ਬੋਲ ਰਹੇ ਹੋ ਕਿ ਜੋ ਚਾਹੋਗੇ ਸੋ ਪਾਓਗੇ, ਕੀ ਤੁਸੀਂ ਸੱਚਮੁੱਚ ਹੀ ਮੈਨੂੰ ਉਹ ਚੀਜ਼ ਦੇ ਸਕਦੇ ਹੋ ਜੋ ਮੈਂ ਪਾਉਣਾ ਚਾਹੁੰਦਾ ਹਾਂ? ਸਾਧੂ ਬੋਲਿਆ, ਹਾਂ ਬੇਟਾ, ਪਰ ਪਹਿਲਾਂ ਤੂੰ ਮੈਨੂੰ ਇਹ ਤਾਂ ਦੱਸ ਕਿ ਤੂੰ ਪਾਉਣਾ ਕੀ ਚਾਹੁੰਦਾ ਹੈ? ਨੌਜਵਾਨ ਬੋਲਿਆ, ਬਾਬਾ ਜੀ, ਮੈਂ ਚਾਹੁੰਦਾ ਹਾਂ ਕਿ ਮੈਂ ਇੱਕ ਦਿਨ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣਾਂ। ਕੀ ਤੁਸੀਂ ਮੇਰੀ ਇਹ ਇੱਛਾ ਪੂਰੀ ਕਰ ਸਕਦੇ ਹੋ? ਤਾਂ ਸਾਧੂ ਬੋਲਿਆ, ਬਿਲਕੁਲ ਬੇਟਾ, ਮੈਂ ਤੈਨੂੰ ਇੱਕ ਹੀਰਾ ਤੇ ਇੱਕ ਮੋਤੀ ਦਿੰਦਾ ਹਾਂ। ਉਸ ਤੋਂ ਤੂੰ ਜਿੰਨੇ ਚਾਹੇ ਹੀਰੇ ਮੋਤੀ ਬਣਾ ਲਵੀਂ। ਉਸ ਸਾਧੂ ਦੀ ਇਹ ਗੱਲ ਸੁਣ ਕੇ ਨੌਜਵਾਨ ਦੀਆਂ ਅੱਖਾਂ ਵਿੱਚ ਉਮੀਦ ਦੀ ਇੱਕ ਕਿਰਨ ਜਾਗ ਉੱਠੀ। ਫਿਰ ਉਸ ਸਾਧੂ ਨੇ ਨੌਜਵਾਨ ਨੂੰ ਆਪਣੀਆਂ ਦੋਵੇਂ ਹਥੇਲੀਆਂ ਅੱਗੇ ਵਧਾਉਣ ਲਈ ਕਿਹਾ। ਨੌਜਵਾਨ ਨੇ ਆਪਣੀਆਂ ਦੋਵੇਂ ਹਥੇਲੀਆਂ ਉਸ ਸਾਧੂ ਦੇ ਅੱਗੇ ਰੱਖ ਦਿੱਤੀਆਂ। ਸਾਧੂ ਨੇ ਪਹਿਲਾਂ ਉਸ ਦੀ ਇੱਕ ਹਥੇਲੀ ਉੱਤੇ ਆਪਣਾ ਹੱਥ ਰੱਖਿਆ ਤੇ ਬੋਲਿਆ, ਬੇਟਾ, ਇਹ ਦੁਨੀਆ ਦਾ ਸਭ ਤੋਂ ਅਨਮੋਲ ਹੀਰਾ, ਇਸ ਨੂੰ ਸਮਾਂ ਕਹਿੰਦੇ ਨੇ। ਇਸ ਨੂੰ ਜ਼ੋਰ ਨਾਲ ਆਪਣੀ ਮੁੱਠੀ ਵਿੱਚ ਜਕੜ ਲੈ। ਇਸ ਦੇ ਦੁਆਰਾ ਤੂੰ ਜਿੰਨੇ ਚਾਹੇ ਹੀਰੇ ਬਣਾ ਸਕਦਾ ਹੈ। ਇਸ ਨੂੰ ਕਦੇ ਵੀ ਆਪਣੇ ਹੱਥ ਵਿੱਚੋਂ ਨਿਕਲ ਨਾ ਦੇਵੀਂ। ਫਿਰ ਸਾਧੂ ਨੇ ਆਪਣਾ ਦੂਸਰਾ ਹੱਥ ਉਸ ਨੌਜਵਾਨ ਦੀ ਦੂਸਰੀ ਹਥੇਲੀ ਉੱਤੇ ਰੱਖ ਕੇ ਕਿਹਾ, ਬੇਟਾ, ਇਹ ਦੁਨੀਆ ਦਾ ਸਭ ਤੋਂ ਕੀਮਤੀ ਮੋਤੀ ਹੈ। ਇਸ ਨੂੰ ਸਬਰ ਕਹਿੰਦੇ ਨੇ। ਜਦੋਂ ਕਿਸੇ ਕੰਮ ਵਿੱਚ ਸਮਾਂ ਲਗਾਉਣ ਦੇ ਬਾਅਦ ਵੀ ਤੈਨੂੰ ਮਨਚਾਹੇ ਨਤੀਜੇ ਪ੍ਰਾਪਤ ਨਾ ਹੋਣ, ਤਾਂ ਇਸ ਸਬਰ ਨਾਂ ਦੇ ਮੋਤੀ ਨੂੰ ਧਾਰਨ ਕਰ ਲਵੀਂ। ਜੇਕਰ ਇਹ ਮੋਤੀ ਤੇਰੇ ਕੋਲ ਹੈ ਤਾਂ ਤੂੰ ਦੁਨੀਆ ਵਿੱਚ ਜੋ ਚਾਹੇ ਉਹ ਹਾਸਲ ਕਰ ਸਕਦਾ ਹੈ। ਉਸ ਨੌਜਵਾਨ ਨੇ ਪੂਰੇ ਧਿਆਨ ਨਾਲ ਉਸ ਸਾਧੂ ਦੀ ਗੱਲ ਸੁਣੀ ਤੇ ਉਸ ਸਾਧੂ ਦਾ ਧੰਨਵਾਦ ਕਰਕੇ ਉੱਥੋਂ ਚਲਾ ਗਿਆ।
ਉਸ ਨੂੰ ਸਫਲਤਾ ਪ੍ਰਾਪਤੀ ਦੇ ਦੋ ਗੁਰਮੰਤਰ ਮਿਲ ਗਏ ਸਨ। ਉਸ ਨੇ ਫੈਸਲਾ ਕਰ ਲਿਆ ਕਿ ਉਹ ਕਦੇ ਵੀ ਆਪਣਾ ਸਮਾਂ ਵਿਅਰਥ ਨਹੀਂ ਲੰਘਾਵੇਗਾ ਤੇ ਹਮੇਸ਼ਾ ਸਬਰ ਤੋਂ ਕੰਮ ਲਵੇਗਾ। ਕੁਝ ਸਮੇਂ ਦੇ ਬਾਅਦ ਉਸਨੇ ਆਪਣੇ ਇਲਾਕੇ ਵਿੱਚ ਹੀਰਿਆਂ ਦੇ ਬਹੁਤ ਵੱਡੇ ਵਪਾਰੀ ਕੋਲ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸਾਲਾਂ ਤੱਕ ਉਹ ਪੂਰਾ ਦਿਲ ਲਗਾ ਕੇ ਉਸ ਵਪਾਰ ਦਾ ਹਰ ਗੁਣ ਸਿੱਖਦਾ ਰਿਹਾ ਤੇ ਇੱਕ ਦਿਨ ਆਪਣੀ ਮਿਹਨਤ ਤੇ ਲਗਨ ਦੇ ਨਾਲ ਆਪਣਾ ਸੁਪਨਾ ਸਾਕਾਰ ਕਰਦੇ ਹੋਏ ਉਹ ਹੀਰਿਆਂ ਦਾ ਬਹੁਤ ਵੱਡਾ ਵਪਾਰੀ ਬਣ ਗਿਆ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਟੀਚੇ ਦੀ ਪ੍ਰਾਪਤੀ ਦੇ ਲਈ ਹਮੇਸ਼ਾ ਸਮੇਂ ਤੇ ਸਬਰ ਨਾਮ ਦੇ ਹੀਰੇ ਮੋਤੀ ਆਪਣੇ ਨਾਲ ਰੱਖੋ। ਆਪਣਾ ਸਮਾਂ ਕਦੇ ਵੀ ਵਿਅਰਥ ਨਾ ਗਵਾਓ ਤੇ ਔਖੇ ਸਮੇਂ ਵਿੱਚ ਸਬਰ ਰੱਖੋ, ਸਫਲਤਾ ਜ਼ਰੂਰ ਪ੍ਰਾਪਤ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।